ਨਹੀਂ, ਆ ਕੀ ਗੱਲ ਹੋਈ?
ਤੇ ਹਾਂ, ਤੇਰੇ ਲਈ ਨਹੀਂ ਲਿਆਂਦਾ, ਇੰਨਾ ਹੀ ਬਹੁਤ ਆ।
ਮੈਂ ਆਪਾਂ ਉੱਠ ਰਿਹਾ, ਆਪਾਂ ਧਰਨਾ ਲਾ ਲੈਣਾ ਯਾਰ।
ਆਹ ਗੈਸ ਕਰੋ ਕਿਹਦੇ ਆ।
ਓ ਮਾਈ ਗॉड, ਮੰਮੀ ਵਾਸਤੇ ਇੰਨੇ ਪਰਸ
ਬਣਦਾ ਵਾ, ਅਗਲੀ ਵਾਰ ਨਹੀਂ ਮੈਂ ਲਿਆਉਂਦੀ। ਇਹ ਕਮਾ
ਐ ਓ ਕੀ ਹੁੰਦੇ ਜਿਹੜੇ ਇੰਨਾ ਕਰਦੇ ਨਹੀਂ ਤੇ ਲੋਕੀ ਤਰਸਦੇ ਆ। ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਖੁਸ਼ੀਆਂ ਖੁਸ਼ੀਆਂ ਆ ਰਹੀਆਂ। ਸੋ ਜਿਹੜੇ ਵਲੌਗ ਦੀ ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਵੇਟ ਸੀ, ਸਾਨੂੰ ਵੀ ਬੜੀ ਵੇਟ ਸੀ। ਸੋ ਅੱਜ ਆਪਾਂ ਜਿਹੜਾ ਜਿਹੜਾ ਸਮਾਨ ਮਾਸੀ ਜੀ ਲੈ ਕੇ ਆਏ ਨੇ, ਉਹ ਆਪਾਂ ਅਨਬਾਕਸਿੰਗ ਕਰਾਂਗੇ। ਸੋ ਆਪਾਂ ਵੇਖਾਂਗੇ ਕਿਹਦੇ ਵਾਸਤੇ ਕੀ ਕੀ ਲੈ ਕੇ। ਇਹ ਭਾਵੇਂ ਗਿਫਟ ਹੋਵੇ, ਭਾਵੇਂ ਛੋਟਾ ਹੋਵੇ, ਵੱਡਾ ਹੋਵੇ, ਇਹ ਪਿਆਰ ਹੀ ਆ ਬਸ।
ਸਾਰੇ ਜਾਣੇ ਵੇਟ ਕਰਦੇ ਪਏ ਆ। ਕੋਈ ਕੀ ਸੋਚਦਾ ਹੋਣਾ ਮੇਰੀ ਭੂਈ ਮੇਰੇ ਲਈ ਕੀ ਲੈ ਕੇ ਆਈ ਆ, ਭਾਬੀ ਸੋਚਦੀ ਨੀ ਮੇਰੀ ਨਨਾਣ ਕੀ ਲੈ ਕੇ ਆਈ, ਮੇਰੀ ਭੈਣ ਸੋਚਦੀ ਨੀ ਪਤਾ ਨੀ ਮੇਰੇ ਲਈ ਕੀ ਕੀ ਲੈ ਕੇ ਆਈ ਹੋਣੀ ਆ।
ਹਾਂ, ਸੋ ਅੱਜ ਆਪਾਂ ਅਨਬਾਕਸਿੰਗ ਕਰਾਂਗੇ। ਸੋ ਮੈਨੂੰ ਪਤਾ ਤੁਹਾਨੂੰ ਵੀ ਬੜੀ ਵੇਟ ਜੇ, ਤੁਹਾਡੇ ਨਾਲ ਵੱਧ ਸਾਨੂੰ ਵੇਟ ਜੇ। ਸੋ ਹੁਣ ਅਨਬਾਕਸਿੰਗ ਕਰਾਂਗੇ। ਸਾਰੇ ਫੈਮਿਲੀ ਮੈਂਬਰ ਬੈਠੇ ਹੋਏ ਬਾਹਰ, ਉਹਨਾਂ ਨੂੰ ਇੰਤਜ਼ਾਰ ਹੈ ਕਿ ਛੇਤੀ ਛੇ।
ਤੇਰੇ ਲਈ ਨਹੀਂ ਲਿਆਂਦਾ ਮੈਂ ਕੁਛ।
ਓਕੇ ਜੀ, ਓਕੇ, ਠੀਕ ਆ।
ਹਾਂ, ਐਵੇਂ ਨਾ ਹਾਸਾ ਲਾ ਲਈ।
ਸੋ ਆਪਾਂ ਉਹ ਵਿਚਾਰੇ ਵੇਟ ਕਰ ਰਹੇ, ਉਹਨਾਂ ਤੋਂ ਇੰਤਜ਼ਾਰ ਹੀ ਹੋ ਰਿਹਾ। ਲਓ ਜੀ, ਵੇਟਿੰਗ ਹੋ ਰਹੀ ਨਾਨੀ ਜੀ
ਹਾਂ, ਬਿਲਕੁਲ।
ਤੇਈ ਕਿਲੋ ਭਾਰ ਆ ਇਸ ਵੇਟ ਦਾ, ਅ, ਇਸ ਬੈਗ ਦਾ ਤੇਈ ਕਿਲੋ ਭਾਰ ਆ।
ਹੈ? ਨਾਨੀ ਜੀ ਵੇਟਿੰਗ, ਮਾਮੀ ਜੀ ਵੇਟਿੰਗ।
ਹੋਰ ਬੇਟੀ ਤਾਂ ਬੁਰੀ ਤਰ੍ਹਾਂ।
ਚਲੋ ਜੀ, ਆਪਣਾ ਖਜ਼ਾਨਾ ਖੋਲਦੇ ਹੁਣ ਸਫਾਰੀ
ਸਾਰੇ ਜਾਣੇ ਗੈਸ ਕਰੋ ਕੀ ਕੀ ਕਿਹਦੇ ਲਈ ਆ।
ਹਨਾ।
ਹਾਂ,
ਤੇਰੇ ਲਈ ਤਾਂ ਇੱਕ ਚੀਜ਼ ਤਾਂ ਮੈਨੂੰ ਪਤਾ।
ਮੇਕਅਪ ਹੀ ਹੋਣਾ, ਹੋਰ ਕੀ ਹੋਣਾ ਆ। ਲਓ ਜੀ, ਵੈਰੀ ਗੁੱਡ। ਆ ਆ ਇੱਧਰ ਨਹੀਂ ਵੇਖਣਾ ਕਿਸੇ ਨੇ
ਮੋਨਾ, ਤੂੰ ਇੰਨਾ ਖੇਚਲ ਨਾ ਕਰਿਆ ਕਰ ਪੁੱਤ ਹਰ ਇੱਕ ਵਾਰੀ।
ਨਾ।
ਉਹ ਕੋਈ ਨਹੀਂ, ਸਾਰੇ ਝੱਕ ਕਰਦੇ ਆ, ਜੇ ਨਾ ਲੈ ਕੇ ਆਵਾਂ ਮੂੰਹ ਬਣ ਜਾਣਗੇ, ਲੈ ਕੇ ਨਹੀਂ ਆਇਆ ਕੋਈ।
ਨਹੀਂ, ਸਹੀ ਆ, ਇਹ ਵੀ
ਫਿਰ ਮੈਨੂੰ
ਆ ਇਹ
ਗੱਲ ਸਹੀ ਆ।
ਫਿਰ ਮੈਨੂੰ ਵੱਖਰੀ ਟੈਨਸ਼ਨ ਹੋ ਜਾਂਦੀ ਆ।
ਨਹੀਂ ਨਹੀਂ, ਇਹ ਪਿਆਰ, ਇਹ ਨਾਨੂ ਜੀ, ਇਹ ਪਿਆਰ ਹੀ ਹੁੰਦਾ, ਝਾਕ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਪਿਆਰ ਤੁਸੀਂ ਲਿਆਉਂਦੇ ਰਿਹਾ ਕਰੋ ਹਰ ਸਾਲ।
ਹਾਂ, ਲੈ ਕੇ ਹੀ ਆਉਂਗੀ।
ਤੇ ਵਧੀਆ ਖੁਸ਼ੀਆਂ ਨਾਲ ਆਉਂਦੇ ਰਹਿਣ ਤੇ ਆਪਣੇ ਵਾਸਤੇ ਲਿਆਉਂਦੇ ਰਹਿਣ, ਹਨਾ।
ਹਾਂ, ਸਹੀ ਗੱਲ ਆ। ਲਓ ਜੀ, ਸਭ ਤੋਂ ਪਹਿਲਾਂ ਵੱਡੇ ਮਾਨ ਸਨਮਾਨ ਨਾਨੂ ਜੀ।
ਨਾਨੂ ਜੀ ਨੇ ਵਿਆਹ ਜਾਣਾ ਹੀ ਪਾ ਕੇ ਜਾਣਗੇ ਅੱਜ।
ਨਾਨੂ ਜੀ, ਇੱਕ ਵਾਰੀ ਪਾ ਕੇ ਦਿਖਾ ਦਿਓ।
ਇਹ ਤਾਂ ਨਿ- ਨਾਨੂ ਦੀ ਯਾਰ ਸਿਆਲ ਵਧੀਆ ਲੰਘੂਗਾ।
ਐ ਇਹਦੇ ਵੈਸੇ ਨਾਨੂ ਜੀ ਮੇਰੇ ਵੀ ਆ ਜਾਣਾ ਆ।
ਆਹੋ, ਤੇਰੇ ਤਾਂ ਸਰਕ ਚੀਜ਼ ਹੀ ਆ ਜਾ।
ਪਾ ਕੇ ਦਿਖਾਇਆ ਜੇ ਨਾਨੂ ਜੀ, ਬਹੁਤ ਹੀ ਬਿਊਟੀਫੁਲ ਲੱਗੀ ਜਾਂਦੇ ਤੁਸੀਂ ਤੇ।
ਮੈਂ ਨਾ ਤਾਂ ਟੌਰ ਨਿਕਲ ਗਈ ਕਿ ਪਾ ਕੇ।
Thank you ਕਰੋ।
Thank you. ਵਿਆਹ ਜਾਣਾ ਅੱਜ, ਵਿਆਹ ਪਾ ਕੇ ਜਾਵਾਂਗੇ।
ਆ ਇੱਥੇ ਰੱਖ, ਠੀਕ ਆ, ਆਪਾਂ ਵਾਰੀ ਵਾਰੀ ਪਾ ਲਿਆ ਕਰਾਂਗੇ।
ਹਾਂ, ਠੀਕ ਆ।
ਕਿਵੇਂ ਦਾ ਲੱਗ ਰਿਹਾ ਨਾਨੂ? ਬਹੁਤ ਜਾਂਚ ਰਹੇ ਹੋ ਪੂਰੇ।
ਬਹੁਤ ਬਹੁਤ ਵਧੀਆ ਲੱਗ ਰਿਹਾ।
ਗੁੱਡ।
ਹਾਂ।
ਉਧਰ ਸਾਡਾ ਸਾਬੂ ਬਿਮਾਰ ਹੋਇਆ ਪਿਆ। ਚਲੋ ਨੈਕਸਟ ਵਨ। ਉਹ ਵੇਖੋ, ਮੂੰਹ ਇੱਧਰ ਆਏ ਕਰ ਕਰਕੇ ਵੇਖਦੇ ਆ ਸਾਰੇ ਜਾਣੇ।
ਚਲੋ ਏਕਮ ਨੂੰ ਵਿਖਾਉਣੇ ਆ, ਏਕਮ ਆ ਤੇਰੇ
ਐ ਓ ਕਰਿਓ ਇਹ ਕੰਮ ਇੱਧਰ ਆ ਕਰਾਂ ਦੀ।
ਇਹ ਕੌਂਦੀ ਆ ਗਈ ਵਾਰੀ।
ਆ ਜਾ ਅੱਗੇ, ਤੈਨੂੰ ਸਨਮਾਨ ਕਰੀਏ।
ਵੱਡੇ ਮਾਨ ਸਨਮਾਨ।
Thank you.
ਹਾਂਜੀ, ਕਿੱਦਾਂ ਲੱਗੇ?
ਵਧੀਆ, ਘੈਂਟ ਏ।
ਐ ਚਿਹਰੇ ਤੋਂ ਖੁਸ਼ੀ, ਵਾਹ ਜੀ ਵਾਹ, ਵੈਰੀ ਗੁੱਡ, ਬਹੁਤ ਨਾਈਸ ਨੇ।
Thank you.
ਇੱਕ ਮਿੰਟ ਬੈਠਾ ਰਹਿ ਇੱਥੇ।
ਬੈਠਾ ਰਹਿ ਇੱਥੇ, ਬੈਠਾ ਰਹਿ।
ਅਜੇ ਆ ਨਹੀਂ।
ਜੈਪ ਖੋਲੀਏ।
ਲਓ ਜੀ, ਟੈਂ।
ਉਲਟੀ।
ਇੱਕ ਆ ਵਾ ਇਕਮ ਤੇਰਾ।
ਓ ਵਾਓ, ਪਾ ਕੇ ਦਿਖਾਓ ਯਾਰ।
ਬਿਊਟੀਫੁਲ।
ਨਹੀਂ, ਇਹ ਤੇ ਕਲਰ ਹੀ ਬੜਾ ਸੋਹਣਾ ਯਾਰ।
ਕਾਇ ਕਾਇ ਕਿੰਨੇ ਕਲਰ ਆ? ਇੱਕ ਨਹੀਂ, ਹੌਲੀ ਹੌਲੀ ਦੇਖੀ।
ਇਹਦੀ ਉਹ ਗ੍ਰੇ ਵੀ ਪੱਗ ਹੈਗੀ ਇਹਦੇ ਕੋਲੇ ਹਨਾ?
ਇਹਦੇ ਨਾਲ ਦਾ ਇੱਕ ਪਹਿਲਾਂ ਵੀ ਲੈ ਕੇ ਆਈ ਸੀ ਨਾ, ਉਹ ਵੀ ਬੜਾ ਸੋਹਣਾ।
ਹਾਂ, ਇਹ
ਉਹ ਉਹ ਵੀ ਬਹੁਤ ਪਾਉਂਦਾ ਹੈ।
ਆਏ ਹਾਏ, ਤੇਰੀ ਪੱਗ ਨਾਲ।
ਇੱਕ ਮਿੰਟ, ਉਧਰ ਜਾ ਕੇ ਬਹਿ ਜਾਓ। ਚਲੋ, ਬਹੁਤ ਹੋ ਗਿਆ, ਹੁਣ ਹੋਰ ਨਹੀਂ ਝਾਕ ਰੱਖਣੀ।
ਨਹੀਂ ਨਹੀਂ, ਹਜੇ ਹੋਰ ਬਹੁਤ ਕੁਛ ਆ ਲੱਗਦਾ।
ਸ਼ੂਜ਼ ਤਾਂ ਦੇ ਦੋ ਮੇਰੇ।
ਇਹ ਕੰਮ ਕਹਿੰਦਾ ਬੂਟ ਤਾਂ ਦੇ ਦੋ।
ਮਾਮਾ, ਮੈਂ ਕਿਹੜਾ ਲੈ ਕੇ ਭੱਜ ਚੱਲਿਆ। ਚਲੋ ਜੀ।
ਵਾਹ ਵੀ ਵਾਹ।
ਇੱਕ ਮੈਂ ਇੱਕ ਤੇਰਾ ਨਾਈਟ ਸੂਟ ਆ।
ਓ
ਸਪਾਈਡਰਮੈਨ।
ਖੋਲ ਕੇ ਦਿਖਾ ਦੇ ਇੱਕ ਵਾਰੀ ਏਕਮ।
ਸਪਾਈਡਰਮੈਨ ਹੈ ਕਿਨੇ ਸਾਹਮਣੇ ਸਿਲੈਕਟ ਕੀਤਾ?
ਟੈਂ ਟੈਂ।
ਮੈਂ ਹੀ ਕੀਤਾ।
ਬੜਾ ਸੋਹਣਾ ਯਾਰ, ਵਾਓ।
ਇੱਕ ਆ ਤੇਰੀਆਂ
ਦੂਜਾ ਵੀ ਖੋਲ।
ਐ
ਇਹ ਕੰਮ ਦਾ ਤਾਂ ਲੱਗਦਾ ਵੀ ਬਾਲਾ ਲੋਟਰੀ ਨਿਕਲ ਆਈ ਆ।
ਵੈਰੀ ਗੁੱਡ, ਬੜੀ ਬੜੀ ਸੋਹਣੀ ਆ।
ਆ ਜੂਗੀ ਨਾ ਤੈਨੂੰ?
ਹਾਂ ਹਾਂ, ਆ ਜੂਗੀ।
ਇਹ ਤਾਂ ਕਿੰਨਾ ਫਸਾ ਲੈਣੀ ਆ।
ਨਾ ਵੀ ਲੈ।
ਉਹ ਤੇਲ ਵਾਲਾ ਕੀ ਕਹਿੰਦੇ ਜਦੋਂ ਫ੍ਰੀ ਚ ਤੇਲ ਮਿਲਦਾ ਹੋਵੇ ਬੰਦਾ।
ਜੁੱਤੀ ਜੀ ਪਵਾ ਲਈਏ, ਬਾਵਾਂ ਥੋੜੀਆਂ ਜਿਹੀਆਂ ਉੱਚੀਆਂ।
ਇਹ ਕੰਮ thank you ਕਰੋ।
ਨਹੀਂ ਨਹੀਂ, ਬਾਹਾਂ ਉੱਚੀਆਂ ਤਾਂ ਨਹੀਂ ਖਿਆ।
Thank you.
ਓਏ ਸਹੀ ਆ, ਚਲੋ।
ਥੱਲੇ ਜ਼ਿਆਦਾ ਕੁਝ ਪਾਇਆ ਹੋਇਆ ਤਾਂ
ਨੈਕਸਟ
ਉਹ ਥੱਲੇ ਪਾਇਆ ਮੈਂ ਤਾਂ।
ਹਾਂ, ਦੇਖੀ ਐ
ਨੈਕਸਟ
ਨੈਕਸਟ ਵਨ।
ਚਾਰਾ ਮਾਰਾ।
ਚਾਹ ਦੇ ਨਾਲ ਵੇਟ ਹੋ ਰਹੀ ਆ।
ਨੈਕਸਟ ਜੀਜਾ ਜੀ, ਨੈਕਸਟ ਮੇਰੇ ਭਾਜੀ, ਤੁਹਾਡੇ ਡੈਡੀ ਜੀ।
ਓ ਡੈਡੀ ਆ ਤੇ ਓ ਲੈ ਆ।
ਸਾਈਜ਼ ਆ ਜਾਊਗਾ, ਮੈਨੂੰ ਪਤਾ ਸੀ ਨੌਂ ਨੰਬਰ ਆ।
ਓ my God, oh my goodness, wow.
ਹੁਣ ਤੂੰ ਨਹੀਂ ਇਹ।
ਟੈਂ ਟੈਂ।
ਹਰਮਨ, ਤੇਰਾ ਨੰਬਰ ਕਿੰਨਾ?
ਇੱਕੋ ਗੱਲ ਹੀ ਆ, ਮੈਂ ਵਾਲੇ ਡੈਡੀ।
ਨਹੀਂ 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 ਵੀ ਉਹਦੀ ਆ।
ਇੱਕ ਮਿੰਟ, ਕਿੰਨਾ ਨੰਬਰ ਲੈ ਕੇ ਆਏ ਤੁਸੀਂ?
ਨੌ ਕਿਹਾ ਸੀ ਮੈਨੂੰ।
ਬਸ ਠੀਕ ਆ, ਮੇਰੇ ਆ ਹੀ ਜਾਣਾ। Very good, thank you daddy ਜੀ ਵੱਲੋਂ।
ਡੈਡੀ ਦੀ ਆ।
ਬਹੁਤ ਬਹੁਤ ਸੋਹਣੇ ਯਾਰ,
ਇਹ ਆਪਾਂ ਘਰੇ ਜਾ ਕੇ ਡੈਡੀ ਹੋਣਾ ਨੂੰ।
ਡੈਡੀ ਨੂੰ ਦਿਖਾਵਾਂਗੇ, ਠੀਕ ਆ। ਬਹੁਤ ਬਹੁਤ ਬਿਊਟੀਫੁਲ ਨੇ। Thank you ਮਾਸੀ, ਡੈਡੀ ਵੱਲੋਂ। ਏਕਮ, ਹੁਣ ਤੁਸੀਂ ਵੇਖੋ, ਇੰਜੋਏ ਕਰੋ। ਲਓ ਜੀ ਅੱਗੇ।
ਇੱਕ ਆ ਡੈਡੀ ਹੋਣਾ, ਡੈਡੀ ਵਾਸਤੇ ਆ।
ਲੈ ਇੰਨੀ ਮਾਸੀ ਕਾਹਦੇ ਲਈ ਤੁਸੀਂ ਦੱਸ
ਮੈਂ ਕਹਾ
ਐ ਉਤਲੇ ਮਨੋ।
ਹਨਾ, ਐਵੇਂ
ਹਾਂ, ਉੱਤੋਂ ਉੱਤੋਂ ਪਾਉਣੇ ਤਾਂ ਇਹਨੇ ਆ।
ਕਾਹਦੇ ਲਈ? ਚਲੋ ਕੋਈ ਨਾ, ਕਾਹਦੇ ਲਈ
ਮੈਂ ਇਹਨੂੰ ਨਹੀਂ ਮੈਂ ਪਾਉਣ ਦਿੰਦੀ ਆ ਸਾਰੀ।
ਤੂੰ ਵਿੱਚ ਬੋਲਣਾ ਕਿ ਹਰਮਨ ਪਲੀਜ਼, ਫਾਰਮੈਲਿਟੀਜ਼ ਦੀ ਜ਼ਰੂਰਤ ਨਹੀਂ।
ਆ ਯਾਰ, ਬਹੁਤ ਸੋਹਣੇ। ਅੱਛਾ ਤੇ ਬਾਲੀ ਗਏ ਤੇ ਮੇਰੇ ਵੀ ਆ ਜਾਣੇ ਆ।
ਦੇਖਿਆ।
ਨਹੀਂ ਨਹੀਂ, ਬਹੁਤ ਹਨ, ਘਰੇ ਜਾ ਕੇ ਡੈਡੀ ਨੂੰ ਦਿਖਾਵਾਂਗੇ। Thank you, lots of love from your from ਹੀ ਕਹਿੰਦੇ, ਫਰੋਮ your ਜੀਜਾ ਜੀ, ਤੁਹਾਡੇ ਤੁਹਾਡੇ ਜੀਜਾ।
ਹੁਣ ਹੁਣ ਨਾਨੀ।
ਲਓ ਨਾਨੀ ਜੀ,
ਵਾਹ ਬਈ ਵਾਹ ਬਈ ਵਾਹ।
ਨਾਨੀ ਸਕੈਚਰ, ਇੱਕ ਵਾਰੀ ਪਤਾ ਨਾਨੀ ਨਾਲ ਕੀ ਹੋਇਆ ਸਕੈਚਰ ਦੇ ਬੂਟਾਂ?
ਇਧਰ ਦਿਖਾਓ।
ਲੈ,
ਉਹ ਕਿੰਨੇ ਲਾਈਟ weight ਨੇ ਯਾਰ ਇਹ ਤੇ।
ਨਾਨੀ ਤਾਂ ਅੱਗੇ ਸਕੈਚਰ ਪਾਈ ਬੈਠੀ ਆ। ਆ ਵੀ ਇਹਦੇ ਦਿੱਤੇ ਹੋਏ ਸੀਗੇ, ਮੈਨੂੰ ਇੰਨੇ ਪਸੰਦ ਆ, ਮੈਂ ਲਾਉਂਦੀ ਨਹੀਂ।
ਐ ਨਹੀਂ ਨਹੀਂ, ਆਵੇ ਇਹ ਆ- ਇਹ ਆਪਦੇ ਹੁੰਦੇ ਆ ਜਿਹੜਾ ਹੈ ਹੈ ਨਾਨੀ ਜੀ, ਇਹ ਆਪਦੇ ਕੋਈ ਕੋਈ ਹੁੰਦੇ ਹੁੰਦੇ ਜਿਹੜੇ ਇੰਨਾ ਕਰਦੇ।
ਹੁਣ ਫੇਰ ਦੇਖੋ ਦੇਖੋ ਸੀ।
ਨਹੀਂ ਤੇ ਲੋਕੀ ਤਰਸਦੇ ਆ ਕਿ ਸਾਡੇ ਰਿਸ਼ਤੇਦਾਰ ਆਉਣ ਤੇ ਕੁਝ।
ਸਹੀ ਗੱਲ ਨਹੀਂ, ਬਹੁਤ ਪੁੱਤ, ਸਾਰੇ ਆਪਣੇ ਤਾਂ
ਤੇ
ਹਰ ਵੇਰੀ।
ਕਿਉਂਕਿ ਮਾਸੀ ਹੋਣੀ ਨਾ ਹਰ ਸਾਲ ਆਉਂਦੇ, ਹਰ ਸਾਲ ਕਿਸੇ ਲਈ ਕੁਝ ਨਾ ਕੁਝ।
ਹਰ ਵੇ
ਬੜਾ ਕਹੀਦਾ ਕਿ ਨਾ ਨਾ ਲੈ ਕੇ ਆਇਓ, ਪਰ
ਅਗਲੀ ਵਾਰ ਨਹੀਂ ਲਿਆਉਂਦੀ ਫਿਰ ਮੈਂ, ਫਿਰ ਵੇਖੂਗੀ ਕਿਹਦਾ ਕਿਹਦਾ ਮੂੰਹ ਬਣਦਾ ਵਾ। ਅਗਲੀ ਵਾਰ ਨਹੀਂ ਮੈਂ ਲਿਆਉਂਦੀ।
ਨਹੀਂ, ਫਿਰ ਇੱਕ ਵਾਰੀ ਨਾ ਇਹ ਵੀ ਲੈ ਕੇ ਆਉਂਦੀਆਂ, ਦੂਜੀਆਂ ਮਾਸੀਆਂ ਵੀ ਜਿਹੜੀਆਂ ਕਿ ਮੇਰੀਆਂ ਭੈਣਾਂ, ਉਹ ਵੀ ਬਹੁਤ ਕੁਝ ਲੈ ਕੇ ਆਉਂਦੀਆਂ।
ਹਾਂ, ਐ, ਉਹ ਤਾਂ ਤੁਹਾਡੇ ਲਈ ਲੈ ਕੇ ਆਉਂਦੇ ਆ।
ਮੈਂ ਤੇ ਤੁਹਾਡੇ ਲਈ ਵੀ ਬਹੁਤ ਕੁਝ ਲੈ ਕੇ ਆਉਂਦੀ ਐ ਨਾ।
ਲਓ ਜੀ ਅੱਗੇ।
ਆ ਮਾਮੀ ਜੀ ਦਾ।
ਓ ਵਾਓ, ਟੋਮੀ ਆਓ ਜੀ, Tommy Hilfiger.
Nice.
Wow,
ਅੱਠ ਨੰਬਰ ਹੀ ਹੈ ਨਾ ਤੁਹਾਡਾ? ਹਾਂ ਹਾਂ।
very good.
ਉਹ ਨਾ ਮੈਂ ਫਸਾ ਲੈਣ, ਮੈਂ ਫਸਾ ਲੈਣੇ ਆ। ਇੱਕ ਆ ਤੁਹਾਡੀਆਂ ਜੀਨਸ ਲਿਆਂਦੀ ਮੈਂ ਵਧੀਆ ਸੀਕੇ ਦੀਆਂ ਹੈ।
ਓ wow
ਸੀਕੇ ਦੀਆਂ।
ਵਾਹ ਬਈ ਵਾਹ ਵਾਹ।
wow wow, ਇੱਕ ਵਾਰ ਦਿਖਾ ਦਿਓ। Very good, very beautiful, very beautiful. Thank you,
Thank you.
ਆ ਵੀ ਬੜੀਆਂ ਚਿੱਟੀਆਂ ਜਿਹੀਆਂ ਤੋਂ ਕੋਟੀਆਂ ਜਿਹੀਆਂ ਬੜੀਆਂ ਵਧੀਆ
thank you. ਚਲੋ ਜੀ,
ਆ ਡਰੈਸਿਸ ਆ ਤੁਹਾਡੀਆਂ
ਮਿਲਦੀਆਂ ਨੇ।
ਮੇਰਾ ਵੀ ਕੁਝ ਕੱਢ ਲਓ।
ਲੌਂਗ ਵਾਲੀਆਂ।
ਮੈਂ ਤੇ ਮੰਮੀ ਵਿਚਾਰੇ ਮੂੰਹ ਵੱਲ ਵੇਖੀ।
ਤੇਰਾ ਨਹੀਂ ਲਿਆਂਦਾ ਕੁਛ ਵੀ ਮੈਂ।
ਇਹ ਕਿਤੇ ਪ੍ਰੈਂਕ ਨਾ ਕਰ ਦੇਣਾ।
ਚਲੋ ਹੁਣ ਮੰਮੀ ਆ। ਆ ਸੱਚ ਆ ਕਾਲਜ ਲਿਆਂਦਾ ਤੁਹਾਡਾ ਮੈਂ।
Very good.
Thank you.
ਇਹ ਕਹਿੰਦੇ ਹੁਣ ਠੰਡਾ ਜਿਹਾ ਹੋ ਕੇ ਬਹਿ ਗਿਆ।
ਏਕਮ ਖਜ਼ਾਨਾ ਆਪਦਾ ਕੋਲ ਹੀ ਰੱਖੀ ਬੈਠਾ।
ਹੁਣ ਮੈਂ ਮੰਮੀ ਦੀ ਵਾਰੀ ਆ ਗਈ ਹੁਣ।
ਲਓ ਜੀ ਮੰਮੀ।
ਆਓ ਬਈ।
ਓ ਵਾਓ, ਟੈਂ ਟੈਂ,
ਚਲ ਕੋਈ ਨਹੀਂ ਅਮਨ, ਆਪਾਂ ਵਾਰੀ ਸਿਰ ਫੜ ਲਿਆ ਕਰਾਂਗੇ।
ਵਾਹ ਕੋਚ।
ਇੱਕ ਸੱਚ ਆ ਵੀ ਰਹਿ ਗਈਆਂ ਪਾ- ਮਾਮੀ ਦੀਆਂ, ਭਾਬੀ ਦੀਆਂ।
ਆ ਚੱਲ ਮਾਂ ਭਾਬੀ ਦੀਆਂ ਉਹ ਵੀ ਫੜਾ।
ਚੱਲ ਇਹ ਤੇ ਕਰੀਮਾਂ ਕਰੂਮਾਂ ਜਿਹੜਾ ਭਰਾਵੋ
ਇਹ ਤਾਂ ਬਹੁਤ ਜ਼ਰੂਰੀ ਆ।
ਤੁਹਾਨੂੰ ਪਤਾ, ਜਿਹੜਾ ਮੇਕਅਪ ਦਾ ਸਮਾਨ, ਡੈਂਟਿੰਗ ਪੇਂਟਿੰਗ।
ਮੇਨ ਚੀਜ਼ ਤਾਂ ਇਹ ਹੁੰਦੀ ਆ ਜਨਾਨੀਆਂ ਦੀ।
ਇੱਕ ਆ ਮੰਮੀ ਦਾ ਪਰਸ।
ਮੰਮੀ ਵਾਸਤੇ ਇੰਨੇ ਪਰਸ ਨਿਕਾਲ ਕੇ ਬਾਹਰ ਇਸੇ। ਏ ਓ ਵਾਓ,
ਬਹੁਤ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣਾ।
ਬਿਊਟੀਫੁਲ ਹੈ। ਚਿਹਰੇ ਤੇ ਖੁਸ਼ੀ, ਚਿਹਰੇ ਤੇ ਖੁਸ਼ੀ।
Thank you.
ਹੁਣ ਇਹ ਨਾ ਕਹਿ ਦੇ ਵੀ ਮੰਮੀ ਦਾ ਆ।
ਇਹ ਵੀ ਮੰਮੀ ਤੇ ਭਾਬੀ ਫੜ ਲਿਆ ਕਰਨਗੇ।
ਆਏ ਓ ਆਏ ਹਾਏ। ਲਓ ਜੀ, ਮੰਮੀ ਵਾਸਤੇ ਏਡਾ ਸੋਹਣਾ ਗਿਫਟ, ਕਿੱਡਾ ਸੋਹਣਾ ਪਰਸ ਹੈ ਇਹਦੇ।
ਇਹ ਸਾਰੇ ਸੂਟਾਂ ਨਾਲ ਚੱਲੂਗਾ ਨਾ।
ਇਹ ਤੁਸੀਂ ਮੇਰੀ ਵਾਈਫ ਨੂੰ ਗਿਫਟ ਕਰ ਦਿਓ।
ਪਹਿਲਾਂ ਇੱਕ ਆ ਤੁਹਾਡੀ ਲਿਪਸਟਿਕ ਤੇ ਆਹ।
ਇਹ ਇਹ ਫੇਰ ਡੈਂਟਿੰਗ ਪੇਂਟਿੰਗ, ਬੁਰਸ਼ ਬੁਰਸ਼ ਜਿਹੇ ਲੈ ਕੇ ਆਪਦਾ ਲੱਗੇ ਰਹਿਣੇ ਕਰਨਗੇ। ਹਾਂਜੀ, ਲਓ ਕਿਹੜੀ ਬੇਬੇ?
ਹੁਣ ਬੇਬੇ ਦੀ ਵਾਰੀ ਆ ਗਈ। ਤੁਹਾਡੀ ਬੇਬੇ।
ਵਾਓ, ਲੈ ਬੇਬੇ ਵੀ ਸਕੈਚਰ ਪਾਇਆ ਕਰੂ। ਵਾਓ ਜੀ, ਨਾਈਸ। ਬੇਬੇ ਨੂੰ ਜਾ ਕੇ ਦਿਖਾਵਾਂਗੇ।
ਬੇਬੇ ਨੂੰ ਵਧੀਆ ਨਾ ਤੁਰਨਾ ਵੀ ਸੌਖਾ ਹੋਇਆ।
ਬਿਊਟੀਫੁਲ, ਬਿਊਟੀਫੁਲ। Thank you ਮਾਸੀ, thank you so much. ਯਾਰ ਇੰਨੇ ਮਹਿੰਗੇ ਕਾਹਦੇ ਲਈ ਲੈ ਕੇ ਆਉਣੇ ਸੀ ਤੁਸੀਂ ਦੱਸੋ ਹਨਾ ਵੀ? ਚੱਲ ਮਹਿੰਗੇ।
ਇਹ ਆ ਹੁਣ ਆ ਆ ਗੈਸ ਕਰੋ ਕਿਹਦੇ ਆ।
ਇਹ ਮੈਨੂੰ ਪਤਾ ਇਹਦੇ ਹੀ ਹੋਣੇ, ਹਰਮਨ ਦੇ।
ਗਲਤ ਗੈਸ ਕੀਤਾ ਏ।
ਅੱਛਾ।
What?
ਇਹ ਸਾਡੇ ਹੈਗਾ
ਇਹ ਉਹਦਾ ਇਹ ਇਹ
ਕੈਮਰਾਮੈਨ।
ਓ ਹੀਰੇ ਦੇ ਲਓ ਜੀ, wow, very nice, very
ਹੀਰਾ ਪਾਇਆ ਹੀ ਫਿਰ।
very beautiful. ਲਓ ਜੀ ਹੀਰਿਆ ਆ ਗਿਆ, ਹੀਰਾ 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 ਦੇ ਵਿਆਹ ਵੇਖਦਾ ਫਿਰਦਾ ਹੀ ਆ ਗਿਆ ਹੀਰਾ, ਛਾ ਗਿਆ ਹੀਰਾ। ਲਓ ਜੀ, ਆ ਸਾਰੇ ਦਿਖਾਵਾਂਗੇ ਆਪਾਂ ਘਰੇ ਜਾ ਕੇ। ਹਾਂਜੀ, ਨੈਕਸਟ ਵਨ।
ਇਹ ਗੈਸ ਕਰੋ ਹੁਣ ਕੀ ਆ।
ਇਹ ਹਰਮਨ ਦੀ ਹੋਊਗੀ।
ਟੈਂਟਣੇ ਲਿਆਓ ਜੀ।
ਲੈ ਫੜਾ, ਤੇਰੇ ਲਈ ਸਿਰਫ ਇਹੀ ਲਿਆਂਦੀ ਹੈ।
Thank you so much. ਜਿਹੜਾ ਇਹਨਾਂ ਨੇ ਸਿਰਫ ਕਹਿਤਾ ਨਾ, ਮੈਨੂੰ ਪਤਾ ਹੋਰ ਵੀ ਕੁਝ ਹੋਊਗਾ, ਇਹ ਜਾਣ ਕੇ ਕਰ ਰਹੇ। Thank you
ਇਹ ਕਾ ਨਾਨੀ ਦੀ ਸੀ ਸੱਚ।
ਨਾਨੀ ਜੀ। ਵਾਓ,
ਲਿਆ ਵੀ ਲਿਆ ਫੜਾਈ ਚੱਲ।
ਦਿਖਾ ਦੋ ਖੋਲ ਕੇ।
ਬਿਊਟੀਫੁਲ, ਇਹ ਬੜੇ ਸੋਹਣੇ ਆ।
ਬਹੁਤ ਇਹ ਤਾਂ ਬਹੁਤ ਚੱਲਦੀਆਂ, ਇਹ ਮੈਨੂੰ ਵੀ ਦੇ ਦਿਆ ਕਰ, ਮੈਂ ਪਾ ਲਿਆ ਕਰਾਂ।
ਰਲ ਮਿਲ ਕੇ ਪਾਈ ਜਾਇਆ ਕਰਿਓ।
ਆਹ ਸੱਚ ਏਕਮ ਦੀ ਸੀਗੀ।
ਅੱਜ ਤੂੰ ਵਿਆਹ ਤੇ ਪਾ ਦੀ ਇਹ ਇਹੋ ਜਿਹੀਆਂ ਪੈ
ਹਾਂ, ਬਸ ਖਤਮ,
ਬਸ
ਪੈ ਜਾਂਦੀਆਂ ਨੇ,
ਹੈ
ਡਨ।
ਪੈ ਜਾਣਗੀਆਂ।
ਕੀ
ਆ ਤਾਂ ਉਹਨਾਂ ਮੈਂ ਸੋਚਿਆ ਤੇ ਹਾਂ, ਤੇਰੇ ਲਈ ਨਹੀਂ ਲਿਆਂਦਾ, ਇੰਨਾ ਹੀ ਬਹੁਤ ਆ।
ਨਹੀਂ ਆ ਕੀ ਗੱਲ ਹੋਈ?
ਆਹੋ, ਤੂੰ ਤਾਂ ਆਪਣਾ ਹੀ ਆ, ਚੱਲ ਤੂੰ ਨਹੀਂ ਗੁੱਸਾ ਕਰਦਾ।
ਤੇ ਇਹ ਕਿਹੜਾ ਬਗਾਨੇ ਵੀ ਆਪਣੇ ਹੀ ਆ।
ਆਪਣੇ ਤਾਂ ਆਪਣੇ ਹੋਤੇ ਹੈ।
ਮੈਂ ਕਿਹਾ ਤੂੰ ਨਹੀਂ ਗੁੱਸਾ ਕਰਦਾ।
ਲੈ ਕੇ ਪਰਸ ਵੇਖੋ, ਹੁਣ ਗੱਲਾਂ ਆਉਂਦੀਆਂ ਇਹਨਾਂ ਨੂੰ।
ਆਹੋ, ਸਹੀ ਗੱਲ ਆ।
ਚਲੋ ਮਾਂ ਦੀਦੀ, ਇੱਕ ਇਹਦੇ ਚ ਬਰਫ਼ ਜਮਾ ਕੇ ਨਾ ਮੂੰਹ ਤੇ ਲਾ ਲਿਆ ਕਰੇ।
ਇਹ ਚੱਲ ਤੂੰ ਲਾ ਲਿਆ ਕਰੀ।
ਕੱਲ ਕੱਲਾ ਕੱਲਾ ਟੀ।
ਆ ਲੈ, ਆ ਤੂੰ ਲੈ ਲਈ। ਫਰਿੱਜ 'ਚ ਰੱਖ ਕੇ ਨਾ ਪਾਣੀ, ਫਿਰ ਇਹ 'ਚ ਪਾਣੀ ਪਾ ਕੇ ਉੱਤੋਂ ਦੀ, ਤੇ ਜਦੋਂ ਜੰਮ ਗਈ ਐ ਮੂੰਹ ਤੇ ਪੂਰਾ ਗਲੋ। ਤੇਰੇ ਲਈ ਬੈਸਟ ਚੀਜ਼ ਲਿਆਂਦੀ ਐ ਮੈਂ।
ਹਾਂ,
ਇਹਦੇ ਲਈ ਲਿਆਂਦੀ ਆ ਕਿ ਇਹਦੀ ਵਹੁਟੀ ਲਈ ਲਿਆਂਦੀ ਆ? ਹੁਣ ਹਰਮਨ ਨੂੰ ਕਿ ਨਹੀਂ?
ਨਹੀਂ, ਦੱਸ।
ਬਸ
ਮੈਨੂੰ ਪਤਾ ਹੈਗਾ ਕੁਛ, ਜਾਣ ਕੇ ਕਰ ਰਹੇ ਆ। ਮੈਂ ਆਪਾਂ ਉੱਠਣਾ, ਆਪਾਂ ਧਰਨਾ ਲਾ ਲੈਣਾ ਯਾਰ।
ਆ ਫੜ ਤੇਰੇ ਲਈ, ਮੂੰਹ ਨਾ ਬਣਾ ਲਈ।
ਓ wow wow, very nice, thank you, thank you so much. ਠੀਕ ਹੈ, ਨਹੀਂ ਇਹੋ ਜੀ ਮੈਂ ਲੈਣ ਨੂੰ ਫਿਰਦਾ ਸੀ ਯਾਰ, ਵਧੀਆ ਕੀਤਾ। ਸ਼ਰਟ ਨਹੀਂ ਹੈ ਉਹ, ਜੈਕਟ ਹੈ।
ਕੋਟ ਆ।
Wow, very beautiful, thank you so much ਮਾਸੀ, thank you, very very big thank you. Oh my God, ਬਹੁਤ ਬਹੁਤ ਸੋਹਣੇ ਯਾਰ,
ਸੋਹਣੇ ਆ ਕਿ ਨਹੀਂ? ਜੇ ਕਿਸੇ ਦੇ ਬੂਟਾਂ 'ਚ ਮੇਰਾ ਸਮਾਨ ਮੇਕਅਪ ਦਾ ਨਿਕਲਿਆ, ਵਾਪਸ ਕਰ ਦਿਓ। ਹਰਮਨ ਦੇਖ ਲਈ, ਵੈਸੇ ਤਾਂ ਮੈਂ ਚੈੱਕ ਕੀਤੇ ਆ।
ਵਾਹ।
ਫਿਰ ਜਿਹਦੇ ਕੋਲੇ ਆ ਗਏ ਆ ਗਏ। ਇੱਕ ਵਾਰੀ ਤੇਰੇ ਡੈਡੀ ਦੇ ਨਾ,
ਨਹੀਂ ਨਹੀਂ, ਪਲੀਜ਼। ਮੈਂ ਮੈਂ ਕ-
ਤੇ ਐਵੇਂ ਦੱਸੋ ਨਾ, ਮੰਮੀ ਨੇ ਹੁਣੇ ਮੇਰੇ ਬੂਟ ਚੈੱਕ ਕਰਨ ਲੱਗ ਪਏ।
ਤੇਰੇ ਡੈਡੀ ਦੇ ਬੂਟ ਦਿੱਤੇ ਤੇਰੀ ਮਾਸੀ ਨੇ, ਉਹਦੇ ਵਿੱਚੋਂ ਨੇਲ ਪੇਂਟਾਂ ਨਿਕਲੀਆਂ ਏ।
ਹਾਏ, ਮੈਂ ਤਾਂ ਹੀ ਕਿਹਾ ਜਿਹਦੇ ਜਿਹਦੇ ਬੂਟਾਂ 'ਚ ਮੇਰਾ ਸਮਾਨ ਹੋਇਆ ਕੱਢ ਦਿਓ ਪਲੀਜ਼।
Wow,
ਭਾਬੀ boot.
thank you, thank you so much.
ਹਾਂ ਦੀਦੀ, ਵੇਖ ਲਾ।
ਕਿਵੇਂ
ਮੰਮੀ ਹੁਣ ਮੈਨੂੰ ਦੱਸਦੀ ਵੀ ਡੈਡੀ ਦੇ ਅਹ, ਭਾਜੀ ਦੇ ਬੂਟਾਂ 'ਚ ਨੇਲ ਪੇਂਟਾਂ ਨਿਕਲੀਆਂ ਸੀ, ਕਿਉਂਕਿ ਜਦੋਂ ਮੈਂ ਪੈਕ ਕਰਦੀ ਨਹੀਂ ਨਾ ਸਮਾਨ, ਬੂਟਾਂ ਦੇ ਵਿੱਚ ਸਮਾਨ ਟੁੱਟਦਾ ਨਹੀਂ ਹੈ, ਸ਼ੂਜ਼ ਦੇ ਵਿੱਚ।
ਖਾਲੀ ਆ।
ਠੀਕ ਆ।
ਹੁਣੇ ਚੈੱਕ ਕਰ।
ਚੈੱਕ ਕਰਾਓ ਸਾਰੇ ਜਾਣੇ। ਮਮਾ ਆਏ ਨਹੀਂ ਚੈੱਕ ਕਰਾਉਣੇ ਅਸੀਂ।
ਅੱਛਾ।
ਨਹੀਂ, thank you ਮਾਸੀ, ਬਹੁਤ ਸਾਰਾ। ਸੋ thank you, ਸੱਚੀ
ਨਹੀਂ, ਮੈਨੂੰ ਤਾਂ ਲੱਗਦਾ
ਚਲੋ ਚਲੋ ਚਲੋ।
ਸਮੇਤ ਡੱਬਿਆਂ ਤੇ ਲੈ ਕੇ ਆਈ।
ਸੱਚੀ ਸੱਚੀ thank you ਤੁਸੀਂ।
ਚੀਜ਼ਾਂ ਭਾਵੇਂ ਮਹਿੰਗੀਆਂ ਹੋਣ ਚਾਹੇ ਸਸਤੀਆਂ ਹੋਣ, ਪਰ ਇਹ ਤੇ ਸਾਰੀਆਂ ਮਹਿੰਗੀਆਂ। ਸੋ ਇਹ ਪਿਆਰ ਹੀ ਹੁੰਦਾ। Thank you so much Sabu, thank you ਐਬੂ, thank you.
ਇੰਨਾ ਪਹਿਲਾਂ ਦੇਖ ਹੈ ਹੈ ਹਰਮਨ, ਪਹਿਲਾਂ ਦੇਖ ਤੂੰ, ਪਹਿਲਾਂ ਸ਼ਾਪਿੰਗ ਕਰਨੀ, ਇਕੱਠਾ ਕਰਨਾ, ਫਿਰ ਸਮਾਨ ਵੀ ਲਿਮਟ ਦਾ ਹੀ ਆ ਉੱਥੋਂ ਆਉਂਦਾ,
ਵੀਸਾ।
ਹਾਂ, ਆ ਵੀ ਭਾਬੀ ਤੁਹਾਡੇ ਹੀ ਆ।
ਫਿਰ ਉਹ ਸਮਾਨਾਂ ਦੇ ਵਿੱਚ ਤੋਲ ਤੋਲ ਕੇ ਕਿੰਨਾ ਔਖਾ ਨਾ ਕਰਨਾ।
ਤੇਰਾ ਸਮਾਨ ਫੜਾ ਦੇ।
ਸਹੀ ਗੱਲ ਹੈ ਨਾ ਨਾਨੂ ਜੀ?
ਹਾਂ, ਬਿਲਕੁਲ।
ਹਾਂਜੀ,
ਆ
ਉਹ ਜਿਹੜਾ ਮੇਰਾ ਬਰਥਡੇ ਆ ਨਾ, ਉਹ ਲੀਲੋ ਐਂਡ ਸਟਿਚ ਵਾਲਾ ਹੋਗਾ ਬਰਥਡੇ।
ਆ ਵੇ ਤਾਂ ਹੀ ਆ ਉੱਥੇ ਲੀਲੋ ਐਂਡ ਸਟਿਚ, ਇਹ ਤਾਂ ਹੀ ਡੈਕੋਰੇਸ਼ਨ ਦਾ ਸਮਾਨ ਉੱਥੋਂ ਲੈ ਕੇ ਆਈ ਹੈ।
ਕੀ ਹੋਊਗਾ? ਓ ਵਾਹ, ਹੈ ਕੀ ਆ?
ਸਟਿਚ ਆ, ਉਹ ਪਿੰਕ ਸਟਿਚ ਵੀ ਆ। ਉਹ ਪਿੰਕ ਸਟਿਚ ਆ।
ਪਿੰਕ ਸਟਿਚ।
ਸਪਾਈਡਰਮੈਨ ਹੀ ਆ,
ਤੁਸੀਂ ਕਿਹੜਾ ਬਰਥਡੇ ਮਨਾਉਣਾ ਆਪਣਾ?
ਸਪਾਈਡਰਮੈਨ।
ਹਾਂ, ਇਹ ਤਾਂ ਆਪ ਹੀ ਸਪਾਈ।
ਸਪਾਈਡਰਮੈਨ। ਲਓ ਜੀ, ਹੁਣ ਸਾਰੇ ਜਾਣੇ ਚੱਲੇ ਵਿਆਹ ਤੇ। ਜਾਓ ਜੀ, ਤਿਆਰ ਹੋਵੋ ਤੇ ਜਾਓ। ਸੋ ਆਪਾਂ ਘਰੇ ਜਾ ਕੇ ਬੇਬੇ ਉਹਨਾਂ ਨੂੰ, ਡੈਡੀ ਉਹਨਾਂ ਨੂੰ ਸਮਾਨ ਦਿਖਾਵਾਂਗੇ, ਉਹਨਾਂ ਦੇ ਐਕਸਪ੍ਰੈਸ਼ਨ ਦਿਖਾਵਾਂਗੇ।
ਦੀਦੀ, ਆ ਤੁਹਾਡੀਆਂ ਸੱਚ ਕੋਲੇਜਨ ਵਾਲੀਆਂ ਇਹ।
ਬਹੁਤ ਸੋਹਣਾ ਸਮਾਨ। Thank you, thank you.
ਇਹ ਖਾਣ ਹੁੰਦੀ ਰੋਜ਼।
ਜਿਉਂਦੇ ਵਸਦੇ ਰਹੋ, ਐਦਾਂ ਹੀ ਖੂਬ ਡਾਲਰ ਕਮਾਓ ਤੇ
ਵਾਰ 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 ਆਓ,
ਭਰ ਭਰ ਕੇ।
ਹੈ।
ਵਾਰ ਵਾਰ ਆਓ।
ਹਾਂ, ਵਾਰ ਸਾਨੂੰ ਤਾਂ ਸਾਲ ਲੱਗ ਜਾਂਦਾ ਸਾਮਾਨ ਇਕੱਠਾ ਕਰਨ ਲੱਗੇ,
ਨਹੀਂ ਪਤਾ ਕੀ ਆ
ਹਾਂ, ਸਹੀ ਗੱਲ ਆ।
ਦੇਣ ਨੂੰ ਸਿਰਫ ਦਸ ਮਿੰਟ ਲੱਗੇ ਆ।
ਹੈਂ ਹਰਮਨ, ਬਾਰ ਬਾਰ ਆਓ, ਟੈਚੀ ਭਰ ਕੇ ਲਿਆਓ ਸਾਡੇ ਵਾਸਤੇ।
ਲੋਕ।